ਹਾਂਜੀ ਡਾਕਟਰ ਸਾਹਿਬ, ਦੱਸ ਦਿਓ ਥੋੜ੍ਹਾ ਸਾਰਾ ਕੀ ਕਰ
ਹਾਂਜੀ ਜੀ, ਅ, ਮੈਂ ਡਾਕਟਰ ਜੀ ਐਸ ਪੰਨੂ, ਸਹਾਇਕ ਕਮਿਸ਼ਨਰ ਫੂਡ ਗੁਰਦਾਸਪੁਰ। ਮੇਰੇ ਨਾਲ ਸਾਡੇ ਫੂਡ ਸੇਫਟੀ ਅਫਸਰ ਮੈਡਮ ਰੇਖਾ ਸ਼ਰਮਾ ਜੀ, ਨਾਲ ਸਾਡੇ ਆਈਐਮਏ ਦੇ ਪ੍ਰੈਜ਼ੀਡੈਂਟ ਡਾਕਟਰ ਬਾਜਵਾ ਜੀ, ਕੈਮਿਸਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਮਿਸਟਰ ਰਜਿੰਦਰ ਜੀ। ਅਸੀਂ ਸਾਰੇ ਜਿਹੜੇ ਆ ਅੱਜ ਦੀਨਾਨਗਰ ਸ਼ਹਿਰ ਵਿਖੇ ਜਿਹੜਾ ਆ ਲੋਕਾਂ ਨੂੰ ਜਿਹੜੇ ਵੀ ਖਾਣ ਪੀਣ ਦੀਆਂ ਵਸਤੂਆਂ ਵੇਚ ਰਹੇ ਆ, ਜਿਹਦੇ ਵਿੱਚ ਫਾਸਟ ਫੂਡ ਵਾਲੇ ਆ, ਰੇਹੜੀ ਫੜੀ ਵਾਲੇ ਆ, ਇਸ ਤੋਂ ਇਲਾਵਾ ਹੋਰ ਕੈਮਿਸਟ ਦੀਆਂ ਦੁਕਾਨ ਵਾਲੇ ਆ, ਇਹਨਾਂ ਸਾਰਿਆਂ ਨੂੰ ਜਿਹੜਾ ਆ ਫੂਡ ਸੇਫਟੀ ਸਟੈਂਡਰਡ ਐਕਟ ਅਧੀਨ ਜਿਹੜਾ ਆ ਆਪਣੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਕਰਵਾਉਣ ਲਈ ਜਿਹੜਾ ਆ ਅੱਜ ਇੱਕ ਅਵੇਅਰਨੈਸ ਕੈਂਪ ਟਾਈਪ ਜਿਹੜਾ ਆ ਲਗਾਇਆ ਹੈ। ਇਹਦੇ ਵਿੱਚ ਇਹਦੇ ਨਾਲ ਨਾਲ ਅਸੀਂ ਜਿਹੜੀ ਆ ਇਹਨਾਂ ਨੂੰ ਜਿਹੜੇ ਰੇਹੜੀ ਫੜੀ ਵਾਲੇ ਹੈਗੇ ਆ, ਇਹਨਾਂ ਨੂੰ ਜਿਹੜਾ ਆ ਉਹ ਟ੍ਰੇਨਿੰਗ ਵੀ ਅੱਜ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਅਸੀਂ ਸਾਰਿਆਂ ਨੂੰ ਜੋ ਵੀ ਖਾਣ ਪੀਣ ਦਾ ਸਮਾਨ ਵੇਚਦੇ ਆ, ਉਹ ਸਾਡੇ ਮਾਨਯੋਗ Commissioner Food and Drug Administration ਦੀਆਂ ਹਦਾਇਤਾਂ ਅਨੁਸਾਰ ਜਿਹੜਾ ਆ ਤੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੀਆਂ ਹਦਾਇਤਾਂ ਅਨੁਸਾਰ ਅਪੀਲ ਕਰ ਰਹੇ ਆ ਵੀ ਜਿੰਨੇ ਵੀ ਖਾਣ ਪੀਣ ਦੀਆਂ ਵਸਤੂਆਂ ਵੇਚਣ ਵਾਲੇ ਆ, ਉਹ ਆਪਣੀ food food safety standard act ਅਧੀਨ ਆਪਣੀ ਰਜਿਸਟ੍ਰੇਸ਼ਨ ਕਰਾਉਣ। ਜੇਕਰ ਕੋਈ ਵੀ ਬਾਅਦ ਦੇ ਵਿੱਚ ਬਿਨਾਂ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਦੇ ਆਪਣਾ ਖਾਣ ਪੀਣ ਦੀਆਂ ਵਸਤੂਆਂ ਵੇਚੇਗਾ, ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਅਧੀਨ ਬਣਦੀ ਜਿਹੜੀ ਆ ਕਾਰਵਾਈ ਆ ਉਹ ਫਿਰ ਅਮਲ ਦੇ ਵਿੱਚ ਲਿਆਂਦੀ ਜਾਏਗੀ। ਅੱਜ ਅਸੀਂ ਜਿਹੜਾ ਆ ਇਹਨਾਂ ਰੇਹੜੀ ਫੜੀ ਵਾਲਿਆਂ ਨੂੰ ਜਾਂ ਫਾਸਟ ਫੂਡ ਵਾਲਿਆਂ ਨੂੰ ਸਾਰੀਆਂ ਹਦਾਇਤਾਂ ਜਿਹੜੀਆਂ ਉਹ ਦੇ ਕੇ ਜਾ ਰਹੇ ਆ। ਚੰਗੀ ਤਰ੍ਹਾਂ ਸਾਫ਼ ਸੁਥਰਾ ਸਮਾਨ ਰੱਖਣ, ਆਪਣੇ ਜਿਹੜੇ ਆ ਸਿਰ ਵਗੈਰਾ ਢੱਕ ਕੇ ਰੱਖਣ, ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਰੱਖਣ, ਢੱਕਣ ਵਾਲੇ ਡਸਟਬਿਨ ਆਦਿ ਜਿਹੜੇ ਆ ਉਹਨਾਂ ਦੀ ਵਰਤੋਂ ਕਰਨ। ਇਹ ਸਾਰਾ ਕੁਝ ਇਹਨਾਂ ਲਈ ਤੇ ਆਮ ਪਬਲਿਕ ਲਈ ਜਿਹੜਾ ਬਹੁਤ ਜ਼ਰੂਰੀ ਆ, ਤਾਂ ਕਿ ਲੋਕਾਂ ਦੀ ਜਿਹੜੀ ਆ ਸਿਹਤ ਉਹ ਚੰਗੀ ਤੇ ਨਰੋਈ ਰਹਿ ਸਕੇ ਤੇ ਲੋਕੀ ਖਾਣ ਪੀਣ ਦਾ ਸਮਾਨ ਜਿਹੜਾ ਆ ਉਹ ਚੰਗਾ ਖਾਣ। Thank you ਜੀ।
ਡਾਕਟਰ ਸਾਹਿਬ, ਜਿਹੜੀ ਰੇਹੜੀਆਂ ਸ਼ਾਮ ਨੂੰ ਲੱਗਦੀਆਂ ਇੱਥੇ ਫਾਸਟ ਫੂਡ ਦੀਆਂ, ਦੇਖਣ ਜਾਂਦਾ ਕਿ ਉਹਨਾਂ ਦੀ ਸਫਾਈ ਜਿਹੜੀ ਬਿਲਕੁਲ ਨਹੀਂ ਹੈਗੀ, ਨਾ ਗਲਵਜ਼ ਯੂਜ਼ ਕਰਦੇ, ਨਾ ਹੀ ਕੈਪ ਯੂਜ਼ ਕਰਦੇ।
ਦੇਖੋ ਜੀ, ਮੈਂ ਇਹੀ ਤੁਹਾਨੂੰ ਕਹਿ ਰਿਹਾ, ਅਸੀਂ ਲੋਕਾਂ ਨੂੰ ਜਿਹੜਾ ਅਵੇਅਰ ਕਰ ਰਹੇ ਹਾਂ, ਪਰ ਜੋ ਵੇਖਣ ਦੇ ਵਿੱਚ ਆਇਆ ਸਾਡਾ ਇੰਨੇ ਕਹਿਣ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਜਿਹੜਾ ਆ ਜਾਗਰੂਕਤਾ ਦੀ ਜਿਹੜੀ ਆ ਬਹੁਤ ਕਮੀ ਆ। ਅਸੀਂ ਬਾਰ-ਬਾਰ ਬਾਰ-ਬਾਰ ਲੋਕਾਂ ਨੂੰ ਜਿਹੜਾ ਆ ਉਹ ਆਪਣੇ ਵੱਲੋਂ ਤੇ ਆਪਣੇ ਮਹਿਕਮੇ ਵੱਲੋਂ ਕਹਿ ਰਹੇ ਆ, ਪਰ ਫਿਰ ਵੀ ਜੇਕਰ ਲੋਕੀ ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਰੱਖਣਗੇ, ਜੋ ਵੀ ਬਣਦੀ ਫੂਡ ਸੇਫਟੀ ਸਟੈਂਡਰਡ ਐਕਟ ਦੀ ਨਿਆਂ ਮਹਿਕਮੇ ਵੱਲੋਂ ਉਹ ਫਿਰ ਕਾਰਵਾਈ ਜਿਹੜੀ ਆ ਅਮਲ ਦੇ ਵਿੱਚ ਲਿਆਂਦੀ ਜਾਏਗੀ। ਪਰ ਇਹਦੇ ਨਾਲ ਨਾਲ ਅਸੀਂ ਆਮ ਪਬਲਿਕ ਤੋਂ ਵੀ ਸਹਿਯੋਗ ਮੰਗਦੇ ਆ ਕਿ ਜਦੋਂ ਵੀ ਕੋਈ ਪਬਲਿਕ ਦਾ ਬੰਦਾ ਜਾਂ ਕੋਈ ਵੀ ਜਾਣਾ ਕਿਤੇ ਉਹ ਚੀਜ਼ ਖਾਂਦਾ ਆ ਤੇ ਖਾਣ ਤੋਂ ਪਹਿਲਾਂ ਦੇਖੇ ਕਿ ਜਿਹੜੀ ਰੇਹੜੀ ਫੜੀ ਤੋਂ ਜਾਂ ਜਿਹੜੀ ਜਗ੍ਹਾ ਤੋਂ ਮੈਂ ਚੀਜ਼ ਖਾ ਰਿਹਾ, ਕੀ ਉੱਥੇ ਪ੍ਰੋਪਰ ਸਫਾਈ ਹੈਗੀ ਆ। ਜੇਕਰ ਆਮ ਪਬਲਿਕ ਚੰਗੀ ਤੇ ਸਾਫ਼ ਸੁਥਰੀ ਜਗ੍ਹਾ ਤੋਂ ਖਾਣਾ ਪੀਣਾ ਸ਼ੁਰੂ ਕਰੇਗੀ ਤੇ ਵੇਖੋ ਵੇਖੀ ਸਾਰੇ ਜਿਹੜਾ ਆ ਖਾਣ ਪੀਣ ਦਾ ਸਮਾਨ ਜਿਹੜਾ ਆ ਸਾਫ਼ ਸੁਥਰਾ ਤੇ ਚੰਗੇ ਤਰੀਕੇ ਨਾਲ ਵੇਚਣਾ ਸ਼ੁਰੂ ਕਰਨਗੇ।